ਅਸੀਂ ਜਾ ਵੜੇ ਮਿਸਤਰੀ ਨਾਲ ਕੰਮ ਤੇ, ਤੇ ਮੇਰੇ ਨਾਲ ਦੇ ਨੂੰ ਥੋੜ੍ਹਾ ਜਿਹਾ ਘੱਟ ਪਤਾ ਸੀ। ਉਹਨੂੰ ਮਿਸਤਰੀ ਆਂਹਦਾ, ਆ ਪੇਟੀ ਫੜਾ ਓਏ। ਮਾਂ ਦਾ ਪੁੱਤ ਉਹਦੀ ਤਾਂ ਗੱਲ ਨਾ ਸੁਣੀ, ਸਿੱਧਾ ਬੁੜੀਆਂ ਕੋਲੇ ਜਾ ਵੜਿਆ। ਜਾ ਕੇ ਕਹਿੰਦਾ, ਬਈ ਪੇਟੀ ਵਿਹਲੀ ਕਰ ਦਿਓ, ਮਿਸਤਰੀ ਨੂੰ ਚਾਹੀਦੀ ਹੈ। ਤੇ ਮਾਂ ਦੀਆਂ ਧੀਆਂ ਵੀ ਉਹੋ ਜਿਹੀਆਂ ਸੀ, ਉਹ ਪੇਟੀ ਵਿਹਲੀ ਕਰਨ ਲੱਗ ਗਈਆਂ। ਉਹਨਾਂ ਨੂੰ ਪੇਟੀ ਵਿਹਲੀ ਕਰਨ ਲਾ ਕੇ ਆਪ ਮਿਸਤਰੀ ਕੋਲੇ ਆ ਗਿਆ। ਮਿਸਤਰੀ ਕਹਿੰਦਾ, ਕਿੱਥੇ ਗਿਆ ਸੀ ਓਏ? ਮੈਂ ਤੈਨੂੰ ਕਿਹਾ ਸੀਗਾ ਪੇਟੀ ਫੜਾ ਦੇ। ਕਹਿੰਦਾ, ਬਾਈ ਕਰੀ ਜਾਂਦੀਆਂ ਬੁੜੀਆਂ ਵਿਹਲੀ, ਜਦੋਂ ਕਰਤੀ ਨਾ ਫੜਾ ਦੂੰਗਾ। ਉਹ ਕਹਿੰਦਾ, ਕੰਜਰ ਦਿਆ, ਉਹ ਪੇਟੀ ਨਹੀਂ, ਹਾਂ ਫੜਾ ਦੇ, ਤੇਰੇ ਕੋਲੇ ਪਈ ਐ। ਕਹਿੰਦਾ, ਬਾਈ ਇੱਥੇ ਤਾਂ ਕੋਈ ਪੇਟੀ ਹੈ ਨਹੀਂ। ਉਹ ਕਹਿੰਦਾ, ਕੰਜਰ ਦਿਆ, ਟੰਬਾ ਜਿਹਾ ਫੜਾ ਦੇ। ਕਹਿੰਦਾ, ਅੱਛਾ ਬਾਈ, ਤੁਸੀਂ ਇਹਨੂੰ ਪੇਟੀ ਕਹਿੰਦੇ ਆ, ਸਾਡੇ ਤਾਂ ਪੇਟੀ 'ਚ ਲੀੜੇ ਰੱਖਦੇ ਆ।